ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮਨਦੀਪ ਕੌਰ ਹੈ ਜੀ।
ਭੈਣ ਜੀ, ਕੀ ਸਮੱਸਿਆ ਸੀ ਤੁਹਾਡੀ?
ਕਮਰ ਦਰਦ ਹੁੰਦੀ ਸੀ ਜੀ।
ਕਿੰਨੇ ਸਾਲ ਪਹਿਲਾਂ ਸ਼ੁਰੂ ਹੋਈ ਸੀ ਇਹ?
4-5 ਸਾਲ ਪਹਿਲਾਂ ਹੋਈ।
ਅੱਛਾ, ਇਹ ਕੀ ਸਮੱਸਿਆ ਕੀ ਆਉਂਦੀ ਸੀ ਕਮਰ ਦਰਦ ਦੇ ਨਾਲ ਕੀ ਪ੍ਰੋਬਲਮ ਆਉਂਦੀ ਸੀ?
ਉੱਠ ਬੈਠ ਨਹੀਂ ਸੀ ਸਕਦੀ ਜੀ।
ਹੋਰ ਕੀ ਦਿੱਕਤ ਆਉਂਦੀ ਸੀ?
ਕੰਮ ਕਾਰ ਨਹੀਂ ਸੀ ਕੋਈ ਕਰਿਆ ਜਾਂਦਾ ਜੀ, ਪੈ ਵੀ ਨਹੀਂ ਸੀ ਸਕਦੀ।
ਬੈਠਣਾ ਵੀ ਔਖਾ ਸੀ?
ਹਾਂਜੀ, ਬੈਠਣਾ ਵੀ ਔਖਾ ਸੀ।
ਫਿਰ ਇਲਾਜ ਕਿੰਨਾ ਕੁ ਕਰਵਾਇਆ?
ਹਾਂਜੀ, ਇਲਾਜ ਬਹੁਤ ਕਰਵਾਇਆ ਜੀ ਡਾਕਟਰਾਂ ਦੇ ਕੋਲੋਂ।
ਕਿਤੋਂ ਫਰਕ ਪਿਆ ਕਿ ਨਹੀਂ ਪਿਆ?
ਨਾ ਜੀ, ਕਿਤੇ ਨਹੀਂ ਫਰਕ ਪਿਆ ਜੀ।
ਡਾਕਟਰ ਕੀ ਕਹਿੰਦੇ ਸੀ?
ਡਾਕਟਰ ਇਹੀ ਕਹਿੰਦੇ ਸੀਗੇ ਵੀ ਬਸ ਇਲਾਜ ਵੀ ਹੁਣ ਦਵਾਈ ਖਾਈ ਜਾਂਦੇ ਸੀਗੇ ਵੀ ਫਿਰ ਫਰਕ ਨਹੀਂ ਸੀ ਪੈਂਦਾ ਜੀ।
ਫਰਕ ਨਹੀਂ ਪੈਂਦਾ ਸੀ। ਫਿਰ ਤੁਹਾਨੂੰ ਫਰਕ ਕਿੱਥੋਂ ਪਿਆ?
ਡਾਕਟਰ ਸਾਹਿਬ ਦਾ ਤਾਂ ਪਤਾ ਲੱਗਾ ਸੀ ਜੀ, ਇਹਨਾਂ ਤੋਂ ਫਰਕ ਪਿਆ ਜੀ।
ਕਿੰਨੀ ਦੇਰ ਦਵਾਈ ਖਾਧੀ ਭਾਈ?
6 ਮਹੀਨੇ ਦਵਾਈ ਖਾਧੀ ਸੀ ਹੁਣ।
6 ਮਹੀਨੇ ਦਵਾਈ ਖਾ ਕੇ ਤੁਸੀਂ ਬਿਲਕੁਲ ਠੀਕ ਹੋ ਗਏ ਹੋ?
ਹਾਂਜੀ, ਹੁਣ ਬਿਲਕੁਲ ਠੀਕ ਆ ਜੀ।
ਕਿੰਨੇ ਕੁ ਦਿਨਾਂ 'ਚ ਫਰਕ ਪੈ ਗਿਆ ਸੀ?
ਬਸ ਮਹੀਨੇ ਤੋਂ ਫਰਕ ਪੈਣ ਲੱਗ ਗਿਆ ਸੀ ਜੀ।
ਮਹੀਨੇ ਤੋਂ ਫਰਕ ਪੈਣ ਲੱਗ ਗਿਆ ਸੀ। ਹੁਣ ਦਵਾਈ ਤੁਹਾਡੀ ਬੰਦ ਹੋ ਗਈ?
ਹਾਂਜੀ, ਹੁਣ ਤੇ ਬੰਦ ਹੈ ਜੀ ਬਿਲਕੁਲ ਦਵਾਈ।
ਹੁਣ ਠੀਕ ਹੋ ਤੁਸੀਂ?
ਹਾਂਜੀ, ਬਿਲਕੁਲ ਠੀਕ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਡਾਕਟਰ ਸ਼ਾਰਦਾ ਬਾਰੇ?
ਡਾਕਟਰ ਸਾਹਿਬ ਦਾ ਤਾਂ ਧੰਨਵਾਦ ਬਹੁਤ ਕਰਦੇ ਆ ਜੀ।
ਤੇ ਇਹ ਵੀਡੀਓ ਦੇਖਣ ਵਾਲੇ ਮਰੀਜ਼ਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਇਹੀ ਕਹਿੰਦੇ ਆ ਜੀ, ਡਾਕਟਰ ਸਾਹਿਬ ਦਾ ਬਹੁਤ ਵਧੀਆ ਡਾਕਟਰ ਨੇ ਜੀ, ਇਹਨਾਂ ਦੇ ਕੋਲੋਂ ਇਲਾਜ ਕਰਵਾਓ ਤੁਸੀਂ ਆਪਣਾ।
ਚਲੋ, ਬਹੁਤ ਬਹੁਤ ਧੰਨਵਾਦ ਭਾਈ ਤੁਹਾਡਾ।
Thank you ਜੀ।